26 ਤਰੀਕ ਨੂੰ ਜਿਹੜੀ ਭਗਵਾਨ ਕ੍ਰਿਸ਼ਨ ਜਨਮ ਅਸ਼ਟਮੀ ਹੈ, ਉਹ ਦੁਨੀਆ ਭਰ ਦੇ ਵਿੱਚ ਬੜੇ ਹਰਸ਼ੋੱਲਾਸ ਦੇ ਨਾਲ ਮਨਾਈ ਜਾਂਦੀ ਹੈ। ਉਸੇ ਉਪਲਕਸ਼ ਦੇ ਵਿੱਚ ਮਨੀ ਮਹੇਸ਼ ਮੰਦਰ ਦੀ ਸਭਾ ਵੱਲੋਂ ਸ਼ਹਿਰ ਦੇ ਵਿੱਚ ਬਹੁਤ ਵਿਸ਼ਾਲ ਸ਼ੋਭਾ ਯਾਤਰਾ ਤੁਸੀਂ ਦੇਖ ਰਹੇ ਹੋ। ਹਰ ਵਰਗ, ਹਰ ਧਰਮ, ਹਰ ਰਾਜਨੀਤਿਕ ਔਰ ਸਮਾਜਿਕ ਜਥੇਬੰਦੀਆਂ ਦੇ ਲੋਕ, ਸਾਰੇ ਸ਼ਹਿਰ ਦੇ ਲੋਕ ਸਾਰਾ ਇਹ ਇਕੱਠੇ ਹੋ ਕੇ ਭਗਵਾਨ ਜੀ ਦੀ, ਭਗਵਾਨ ਕ੍ਰਿਸ਼ਨ ਜੀ ਦੀ ਜਿਹੜੀ ਪਰਸੋਂ ਜਨਮ ਅਸ਼ਟਮੀ ਮਨਾਈ ਜਾਏਗੀ, ਉਹਦੀ ਖੁਸ਼ੀਆਂ ਦੇ ਵਿੱਚ, ਉਸ ਪਵਿੱਤਰ ਦਿਹਾੜੇ ਦੇ ਆਗਮਨ ਦੀ ਖੁਸ਼ੀਆਂ ਦੇ ਵਿੱਚ ਇਹ ਸ਼ੋਭਾ ਯਾਤਰਾ ਜਾ ਰਹੀ ਹੈ। ਮੇਰੀ ਆਪਣੇ ਵੱਲੋਂ, ਆਪਣੀ ਜਥੇਬੰਦੀ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਇਸ ਜਨਮ ਅਸ਼ਟਮੀ ਦੇ, ਭਗਵਾਨ ਕ੍ਰਿਸ਼ਨ ਜਨਮ ਅਸ਼ਟਮੀ ਦੀ ਲੱਖ ਲੱਖ ਵਧਾਈ। ਬਹੁਤ ਹੀ ਆਓ ਰਲ ਮਿਲ ਕੇ ਇਸ ਉਤਸਵ ਨੂੰ ਮਨਾਈਏ। ਜੈ ਸ਼੍ਰੀ ਕ੍ਰਿਸ਼ਨ।
ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰੇ ਸਨਾਤਨੀ ਪ੍ਰੇਮੀਆਂ ਨੂੰ ਅੱਜ ਜਨਮ ਅਸ਼ਟਮੀ ਦੇ ਇਸ ਪਰਵ ਦੇ ਉੱਤੇ ਬਹੁਤ ਬਹੁਤ ਵਧਾਈ ਤੇ ਪ੍ਰਭੂ ਤੋਂ ਇਹੀ ਕਾਮਨਾ ਕਰਦਾ ਹਾਂ ਕਿ ਅਗਲੀ ਜਨਮ ਅਸ਼ਟਮੀ ਜਿਹੜੀ ਹੈ ਖੁੱਲ੍ਹੇ ਦਰਬਾਰ 'ਚ ਮਥੁਰਾ ਦੇ ਵਿੱਚ ਪੂਰੇ ਰੌਣਕ ਮੇਲੇ ਦੇ ਨਾਲ ਮਨਾਈ ਜਾਵੇ, ਤਾਂ ਕਿ ਜਿਹੜੇ ਕੋਈ ਬੰਦਿਸ਼ ਹੈ ਉਹ ਸਾਰੀਆਂ ਉੱਥੋਂ ਖਤਮ ਹੋਣ ਔਰ ਪੂਰਾ ਹਿੰਦੂ ਸਮਾਜ ਉੱਥੇ ਇਕਜੁੱਟ ਹੋ ਕੇ ਆਉਣ ਵਾਲੀ ਜਿਹੜੀ ਜਨਮ ਅਸ਼ਟਮੀ ਹੈ ਉਹ ਉੱਥੇ ਮਨਾਵੇ। ਬਹੁਤ ਬਹੁਤ ਵਧਾਈ।